ਦੋਸਤੋ, ਕੀ ਹਾਲ ਚਾਲ ਹੈ? ਅੱਜ ਭੀਮ ਰਾਓ ਅੰਬੇਦਕਰ ਜ- ਜਯੰਤੀ ਮਨਾ ਰਹੇ ਨੇ, ਬਾਬਾ ਸਾਹਿਬ ਦਾ ਬਰਥਡੇ, ਜੋ ਕਿ ਚੌਦਾਂ ਅਪ੍ਰੈਲ ਨੂੰ ਹੁੰਦਾ ਹੈ ਵੈਸੇ ਤਾਂ, ਪਰ ਅੱਜ ਮਨਾ ਰਹੇ ਨੇ। ਕੁਝ ਕਾਰਨ ਇਦਾਂ ਦੇ ਹੋਏ ਕਿ ਮਨਾ ਨਹੀਂ ਸਕੇ।
ਚੱਲ ਬਾਹਰ।
ਹੁਣ ਥੋੜੇ ਦਿਨ ਲੇਟ ਅੱਜ ਚਾਰ ਤਰੀਕ ਨੂੰ ਮਨਾ ਰਹੇ ਆ, ਉਹਦਾ ਬਲੌਗ ਬਣਾਣੇ ਜਾ ਰਿਹਾ। ਇਹ ਸਾਡੇ ਗੂਠੂ ਜੀ ਸਾਡੇ ਨਾਲ ਨੇ, ਸਾਡੇ ਪਿੰਡ
ਕਾਰਨ ਇਦਾਂ ਹੋਏ, ਇਹ ਕਣਕ ਕੁਣਕ ਵੱਢ ਹੁੰਦੀ ਲੇਟ, ਉਹਦੇ ਕਰਕੇ ਇਹ ਫਿਰ
ਭਈਆ ਜੀ ਹੁਣ ਯੂਪੀ ਤੇ ਮੰਗਾਇਆ ਸੀ।
ਕਾਰਨ ਹੀ ਹੋਏ ਕੁਛ ਏਦਾਂ ਦੇ, ਕਣਕ ਵਗੈਰਾ ਵਢਾਈ, ਫਿਰ ਲੋਕ ਕੰਮ ਕਾਰ ਵਿੱਚ ਬਿਜ਼ੀ ਤੇ
ਚੱਕਣ ਨੂੰ ਟਾਈਮ ਲੱਗਦਾ, ਹਰ ਵੇਲੇ ਲੇਟ ਹੁੰਦਾ।
ਖੇਤ ਵਿਹਲੇ ਹੋ ਗਏ ਫਿਰ।
ਹੁਣ ਵਿਹਲੇ ਆ, ਹੁਣ ਬਲੌਗ ਬਣਾ ਰਹੇ। ਸਪੈਸ਼ਲ ਚੰਡੀਗੜ੍ਹ ਤੋਂ ਆਏ ਨੇ ਸਾਡੇ ਭਾਜੀ।
ਜੁੜੇ ਰਹੋ ਵਲੋਗ ਨਾਲ, ਸਵੇਰ ਤੇ ਲੈ ਕੇ ਸ਼ਾਮ ਤੱਕ ਤੁਹਾਨੂੰ ਵਲੋਗ ਦੱਸਾਂਗੇ। ਸਟੇਜ ਦਿਖਾ ਦੇ ਮੜੀ, ਸਟੇਜ ਦਿਖਾ ਦੇ।
ਹਜੇ ਬਣ ਰਹੀ ਹੈ।
ਡੈਕੋਰੇਟ ਹੋਣੀ ਸਟੇਜ, ਸ਼ਾਮ ਤੱਕ ਦੱਸ ਦੇ ਤੁਹਾਨੂੰ ਚਾਰ ਪੰਜ ਵਜੇ ਤੱਕ ਇਹ ਡੈਕੋਰੇਟ ਸਟੇਜ ਹੋਣੀ ਹੈ।
ਬਣ ਰਹੀ ਹੈ।
ਚੱਲ ਇਹ ਸਾਡੇ
ਇਸ ਬੰਦੇ ਦੀ ਕਹਾਣੀ ਦੱਸਾਂਗੇ ਤੁਹਾਨੂੰ ਵਲੋਗ 'ਚ, ਇਸ ਬੰਦੇ ਦੀ।
ਇਹ ਸਾਡੇ ਗੋਰੂ ਚੰਡੀਗੜ੍ਹ ਤੇ ਆਏ ਨੇ ਸਪੈਸ਼ਲ ਪ੍ਰੋਗਰਾਮ ਕਰਕੇ। ਕਹਿੰਦੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਇਹ ਸਾਡੇ ਭਾਚੀ ਜੀ ਦਾ ਮੁੰਡਾ, ਇਹ ਦੇਖੋ ਜੀ, ਪੂਰਾ ਟੈਂਟ ਬੋਲਦਾ, ਕਵਰ ਪਾਣੇ ਪਾਣੇ ਹਟਦੇ ਨਹੀਂ। ਇਹ ਸਾਡੇ ਰਮਨ ਜੀ ਕਾਲੇ ਕੁੜਤੇ ਪਜਾਮੇ ਵਿੱਚ ਪੂਰੀ ਸੇਵਾ ਨਿਭਾ ਰਹੇ ਨੇ ਤਹਿ ਦਿਲ ਤੋਂ। ਰਮਨ ਜੀ, ਹਾਏ ਕਰ ਦਿਓ ਇੱਕ ਵਾਰੀ। ਰਮਨ ਜੀ ਪੂਰੇ ਦਿਲ ਤੋਂ ਸੇਵਾ ਨਿਭਾ ਰਹੇ। ਜੱਸੀ ਜੀ, ਇੱਧਰ ਬੰਦੇ ਲੱਗੇ ਨੇ ਕੰਮ। ਦੇਖੋ ਜੀ, ਤਿਆਰ ਹੋ ਰਿਹਾ, ਸੋਫੇ ਲੱਗ ਰਹੇ ਨੇ। ਚੀਫ ਗੈਸਟ ਚੀਫ ਗੈਸਟ ਹੀ ਨਹੀਂ ਬੁਲਾਇਆ ਵਾ, ਉਹ ਹਰਦੀਪ ਹੈ ਜਿਹੜਾ ਦਘੋੜ ਵਾਲਾ। ਤੇ ਬਾਕੀ ਪੋਸਟਰ ਲਗਾ ਰਹੇ ਨੇ, ਇਹ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਤੇ ਰਵਿਦਾਸ ਮਹਾਰਾਜ ਜੀ। ਇਹ ਸਾਡੇ ਬੰਦੇ ਲੱਗੇ ਨੇ ਕੰਮ। ਗਾਲਾਂ ਕੱਢਿਓ।
ਇਹੀ ਉਹ ਤਾਂ ਲਿੰਕ ਹੈ ਇਹ।
ਕੰਮ ਮੁੱਕ ਲਿਆ, ਬਸ ਸੰਗਤ ਆਣੀ ਸ਼ੁਰੂ ਹੋ ਰਹੀ ਹੈ। ਆ ਗਏ ਨੇ। ਲਓ ਜੀ, ਬਲੌਗ ਦਾ ਅਗਲਾ ਸੈਸ਼ਨ ਸ਼ੁਰੂ ਹੁੰਦਾ ਏ। ਹੁਣ ਅਸੀਂ ਨਹਾ ਨੂੰ ਕੇ ਤਿਆਰ ਹੋ ਗਏ ਨੇ। ਸਾਡੇ ਪਿੰਡ ਦੇ ਬੱਚੇ ਕਹਿੰਦੇ ਜਾਣਾ ਹੀ ਦੀਪੂ ਭਾਜੀ ਨਾਲ। ਮੇਰੇ ਨਾਲ ਕਾਹਤੇ ਜਾਣਾ ਤੁਸੀਂ?
ਵਧੀਆ ਬੰਦਾ ਹੈ ਤੁਸੀਂ।
ਕਿਆ ਵਧੀਆ ਮੇਰੇ ਚੋਂ ਕਿਆ ਵਧੀਆ ਤੁਹਾਨੂੰ?
ਤੁਸੀਂ ਬੱਚਿਆਂ ਨੂੰ ਪਿਆਰ ਕਰਦੇ।
ਸਾਰੇ ਬੱਚੇ ਬੜੇ, ਮੇਰੇ ਪਿੰਡ ਦੇ ਬੱਚੇ ਬੜੇ ਫੈਨ ਆ, ਬੋਲਦੇ ਆਈ ਤੂੰ ਸਾਡੇ ਨਾਲ ਘੁੰਮਿਆ ਕਰ। ਇਹ ਸਾਡਾ ਜੀਵਨ ਜੋਤ ਹੈ, ਇਹਦੀ ਮੇਰੇ ਬਿਨਾਂ ਰੂਹ ਨਹੀਂ ਲੱਗਦੀ। ਇਹ ਸਾਡਾ ਕਿਆ ਨਾਮ ਹੈ ਤੇਰਾ?
ਸੌਰਵ।
ਸੌਰਵ, ਕੱਚਾ ਨਾਮ ਵੀ ਬੋਲਦੇ ਨੇ।
ਸੌਰਵ।
ਇਹ ਸੌਰਵ ਹੈ ਜੀ, ਇਹ ਬਲਜੀਤ ਹੈ ਜੀ। ਇਹ ਵੀ ਸਾਡੇ ਪਿੰਡ ਦੇ ਬੱਚੇ ਹੈ ਤੇ ਸਾਡੇ ਨਾਲ ਹੀ ਘੁੰਮਦੇ, ਮੇਰੇ ਨਾਲ ਹੀ ਹੈ, ਮੇਰੇ ਨਾਲ ਹੀ ਘੁੰਮਦੇ। ਮੇਰੇ ਮੇਰੇ ਯਾਰ ਦੋਸਤ ਹੈ ਮੇਰੇ ਹੁਣ ਪੱਕੇ। ਉਹ ਸਾਡੇ ਭਾਜੀ ਪਿੱਛੇ ਹਾਕਾਂ ਮਾਰੇ। ਹਾਂਜੀ, ਭਾਜੀ ਬੋਲਦੇ ਬਿੱਲੇ ਬੁੱਲੇ ਲੈ ਕੇ ਆਣੇ। ਬਿੱਲੋ ਬੱਗੇ ਬਿੱਲਿਆਂ ਦਾ ਕੀ ਕਰੇਗੀ ਇਹ? ਚਲੋ ਜੀ, ਅੱਗੇ ਮਿਲਦਾ, ਠੀਕ ਹੈ?
ਠੀਕ ਹੈ ਜੀ।
ਠੀਕ ਹੈ ਜੀ, ਮਿਲਦੇ ਆ ਬਾਅਦ ਵਿੱਚ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਕਿੱਦਾਂ ਹੁੰਦੀ। ਭਾਜੀ ਨੇ ਮਨੀਸ਼ ਜੀ ਮੁੱਛਾਂ ਬਣਾ ਕੇ ਆਏ ਨੇ ਪੂਰੀਆਂ। ਦੇਖੋ ਯਾਰ, ਪੂਰੀ ਟੋਰ, ਵਾਲ ਚੈੱਕ ਕਰੋ ਯਾਰ, ਪੂਰੀ ਮੁੱਛਾਂ ਬੜੇ ਦੱਸ, ਮੁੱਛਾਂ ਹੱਥ ਫੇਰ ਕੇ ਯਾਰ, ਪੂਰੀ ਐਨ ਐਂਡ ਕਰਾਈ ਆ। ਹਾਂਜੀ, ਤਿਆਰ ਹੋਵੋ।
ਠੀਕ ਹੈ ਜੀ, ਹੋ ਜਾਣਾ।
ਕਿਆ ਕਰੇ?
ਦੇਖੋ, ਮੈਂ ਤਿਆਰ ਹੋ ਗਿਆ ਤੇ ਸ਼ਰਟ ਵੀ ਹੈ ਨਹੀਂ ਮੇਰੀ, ਪਜਾਮਾ ਵੀ ਹੈ ਨਹੀਂ ਮੇਰਾ। ਮੁੰਡਾ ਆਇਆ, ਮੈਨੂੰ ਪੁੱਛੀ ਗਿਆ, ਕਹਿੰਦਾ ਮੈਂ ਠੀਕ ਲੱਗਦਾ, ਠੀਕ ਲੱਗਦਾ। ਮੈਂ ਕਿਹਾ ਮੈਂ ਤਾਂ ਕਿਸੇ ਨੂੰ ਇਹ ਵੀ ਨਹੀਂ ਪੁੱਛ ਸਕਦਾ ਵੀ ਠੀਕ ਲੱਗਦਾ। ਜੇ ਉਹਨੂੰ ਕਹਿ ਹੈ ਨਹੀਂ ਲੱਗਦਾ, ਫਿਰ ਮੈਂ ਕਿੱਥੇ ਦੇ ਕੱਪੜੇ ਪਾਣੇ? ਮੈਂ ਤੇ ਇਹੀ ਪਾਣੇ ਪੈਣੇ ਆ ਨਾ।
ਆਹ ਖੋਲ ਕੇ ਦੇ ਖੋਲ ਕੇ ਦੇ ਦੇ।
ਹੈ ਐ ਗੰਦੀ ਵੀ ਨਹੀਂ ਪਾਣੀ ਮੈਂ।
ਮਜਮਾ ਦਾ ਬਦਿਆ ਪਾੜਾ ਸੀ ਤਕੜੇ ਨੇ ਦੱਬੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਅਸੀਂ ਉਸ ਬਾਪ, ਉਸ ਰਹਿਬਰ, ਜਿਨ੍ਹਾਂ ਦੀ ਬਦੌਲਤ ਅੱਜ ਤੁਸੀਂ ਜਾਂ ਅਸੀਂ ਸੋਹਣੇ ਸੋਹਣੇ ਕੱਪੜੇ ਪਾ- ਇਹੋ ਜਿਹਾ ਸਮਾਜ ਕਿ ਅਸੀਂ ਉਹਨਾਂ ਦੇ ਰਸਤੇ ਤੋਂ ਵੀ ਲੰਘ ਨਹੀਂ ਸਕਦੇ ਸੀ, ਪਰ ਇਸ ਇਨਸਾਨ ਦੀ ਘਾਲਣਾ ਦੇ ਕਰਕੇ ਅੱਜ ਅਸੀਂ ਉਸ ਕਤਾਰ 'ਚ ਬੈਠੇ, ਉਸ ਕਤਾਰ 'ਚ ਖੜੇ ਹਾਂ। ਸੋ ਅੱਜ ਉਸ ਰਹਿਬਰ ਦਾ ਅਸੀਂ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਅਸੀਂ ਨਹੀਂ ਮਨਾ ਰਹੇ, ਲਗਭਗ ਛਿਆਹਠ ਦੇਸ਼ਾਂ ਨੇ, ਭਾਰਤ ਪੂਰੇ ਵਰਲਡ ਦੇ ਵਿੱਚ ਛਿਆਹਠ ਦੇਸ਼ਾਂ ਨੇ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ। ਕਿੱਡੀ ਵੱਡੀ ਮਹਾਨ ਸ਼ਖਸੀਅਤ ਹੋਣਗੇ ਉਹ। ਸੋ ਮੈਡਮ ਕੁਲਵਿੰਦਰ ਜੀ, ਟੀਮ ਦੇਲਾਂ ਵਾਲੇ, ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਵਿਚਕਾਰ ਚੱਲ ਕੇ ਆਏ।
ਖਾਸ ਮੁਕਾਮ ਭੀਮ ਰਾਓ ਦੀ ਉੱਚੀ ਸੋਚ ਨੂੰ ਸਭ ਝੁਕ ਝੁਕ ਕਰਦੇ ਸਲਾਮ। ਯੋਧਾ ਉਹਨਾਂ ਜਿਹਾ ਨੀ ਕੋਈ ਹੋਵਣਾ, ਉਹਨਾਂ ਜਿਹਾ ਨੀ ਕੋਈ ਹੋਵਣਾ, ਨਾ ਕੋਈ ਉਹਨਾਂ ਜਿਹਾ ਵਿਦਵਾਨ। ਉਹ ਐਸਾ ਬੱਬਰ ਸ਼ੇਰ ਸੀ ਜਿਹਨਾਂ
ਬਾਹਰ ਸਿਲੇਬਸ ਤੋਂ ਜਿਹਦਾ ਇੱਕ ਵੀ ਅੱਖਰ ਪੜਿਆ ਨਾ, ਉਹ ਫਿਰ ਗਾਂਧੀ ਨੂੰ ਹੀ ਬਾਪੂ ਮੰਨਦੇ ਰਹਿੰਦੇ। ਵਾਂਗ ਵਿਭੀਸ਼ਣ ਰੋਲ ਨਿਭਾਉਂਦੇ ਪੂਛਾਂ ਚੱਕ ਚੱਕ ਕੇ, ਕਰਨ ਗੱਦਾਰੀ ਆਪਣੇ ਆਪਣੇ ਨਹੀਂ ਦੇਖਾਂ ਮੈਂ। ਤੇ ਪੈਰੀ ਮਨੂਵਾਦ ਦੇ ਜਾ ਜਾ ਕੇ ਨੇ ਬਹਿੰਦੇ, ਉਹ ਪੈਰੀ ਮਨੂਵਾਦ ਦੇ ਦੇਖੇ ਜਾ ਕੇ ਬਹਿੰਦੇ।
ਆਓ ਹਿੰਦੂ ਕੋਡ ਬਿੱਲ ਜੇ ਬਾਬਾ ਸਾਹਿਬ ਬਣਾਉਂਦੇ ਨਾ, ਤੇ ਔਰਤ ਕਿੱਦਾਂ ਮਿਨਿਸਟਰ ਸੀਐਮ ਬਣ ਕੇ ਆਉਂਦੀ? ਕਹੇ ਕੌਣ ਹੈ ਭੀਮ ਰਾਓ ਤੇ ਕੌਣ ਸਵਿਤਰੀ ਫੂਲੇ ਹੈ, ਔਰਤ ਲੈ ਕੇ ਹੱਕ ਦੋਹਾਂ ਨੂੰ ਜਾਵੇ ਭੁਲਾਉਂਦੀ। ਜਿਨ੍ਹਾਂ ਨੇ ਪੈਰ ਦੀ ਜੁੱਤੀ ਸਦੀਆਂ ਤੱਕ ਬਣਾਇਆ ਜੀ, ਜੋ ਬਣਾ ਕੇ ਦਾਸੀਆਂ ਪੈਰ ਦੀ ਜੁੱਤੀ ਸਮਝਦੇ ਰਹੇ, ਤੇ ਔਰਤ ਫੋਟੋ ਉਹਨਾਂ ਦੀ ਅੱਜ ਵੀ ਰੂਮ ਚ ਲਾਉਂਦੀ, ਉਹਨਾਂ ਦੀ ਫੋਟੋ ਉੱਚੀ ਕਰਕੇ ਰੂਮ ਚ ਲਾਉਂਦੀ।
ਸਾਡੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਜੇ ਹੁੰਦੇ। ਇੰਦਰਾ ਵੀ ਕਦੇ ਰਾਜ ਸੱਤਾ ਨੂੰ ਚਲਾਉਂਦੀ ਨਾ, ਦਲਿਤਾਂ ਦੀ ਧੀ ਰਾਜ ਸਭਾ ਵਿੱਚ ਆਉਂਦੀ ਨਾ। ਇੰਦਰਾ ਵੀ ਕਦੇ ਰਾਜ ਸੱਤਾ ਨੂੰ ਚਲਾਉਂਦੀ ਨਾ, ਦਲਿਤਾਂ ਦੀ ਧੀ ਰਾਜ ਸਭਾ ਵਿੱਚ ਆਉਂਦੀ ਨਾ। ਨਾਰੀਆਂ ਦਾ ਇੰਨਾ ਸਤਿਕਾਰ।
ਸਾਡੇ ਰਮਨ ਜੀ ਨੇ ਬਹੁਤ ਵਧੀਆ ਲੱਗ ਰਿਹਾ ਅੱਜ ਪੱਗ ਬੰਨੀ ਆ ਪੂਰੀ।
ਪਰਸਨੈਲਿਟੀ ਹੈ ਬਾਈ ਦੀ।
ਪੂਰੀ ਸੇਵਾ, ਪੂਰੀ ਸਵੇਰ ਤੋਂ ਭਾਜੀ ਇੱਥੇ ਨੇ, ਪੂਰੀ ਸੇਵਾ ਨਿਭਾਈ ਭਾਜੀ ਵੱਲ ਤੇ।
ਪੱਗ ਬੰਨਣ ਵਾਲੇ ਭਾਜੀ ਆ ਨੇ ਸਾਡੇ।
ਸਭ ਬੰਦੇ ਨਾਲ ਨੇ ਅੱਜ, ਪੂਰੀ ਸੇਵਾ ਨਿਭਾਈ ਗਈ ਸਾਰੇ ਬੰਦੇ।
ਇਹ ਆਪਣੇ ਪੱਗ ਆਰਟਿਸਟ।
ਠੀਕ।
ਸਾਰੇ ਅੰਗ ਬਣਾ ਕੇ ਉਸਨੇ ਜਾਨ ਗਰਭ ਵਿੱਚ ਪਾਈ, ਬੱਚਾ ਜਨਮਿਆ ਜਾਟਾਂ ਦੀ ਦੱਸੋ ਮੋਹਰ ਕਿੱਥੇ ਹੈ ਲਾਈ, ਮੋਹਰ ਕਿੱਥੇ ਹੈ ਲਾਈ, ਦੱਸੋ ਮੋਹਰ ਕਿੱਥੇ ਹੈ ਲਾਈ। ਇਹ ਜਾਤਾਂ ਪਿੱਛੇ ਨਾ ਲੜੋ ਲੋਕੋ, ਉਹਦੇ ਕਹਿਰ ਤੋਂ ਡਰੋ ਲੋਕੋ। ਇਹ ਜਾਤਾਂ ਪਿੱਛੇ ਨਾ ਲੜੋ ਲੋਕੋ, ਉਹਦੇ ਕਹਿਰ ਤੋਂ ਡਰੋ ਲੋਕੋ। ਉਸਨੇ ਜਾਤ ਨੀ ਪੁੱਛਣੀ ਜਦੋਂ ਹਿਸਾਬ ਦੇਣਾ ਪੈਣਾ ਸਾਰਾ। ਬਾਣੀ ਵਿੱਚ ਵੀ ਗੁਰਾਂ ਨੇ ਲਿਖ ਦਿੱਤਾ ਕਹਿ ਰਵਿਦਾਸ ਚਮਾਰਾ। ਬਾਣੀ ਵਿੱਚ ਵੀ ਗੁਰਾਂ ਨੇ ਲਿਖ ਦਿੱਤਾ ਕਹਿ ਰਵਿਦਾਸ ਚਮਾਰਾ।
ਖੋਲਾਂ ਕਰਨ ਵਾਲਿਆਂ ਲਈ ਬੇਗਮਪੁਰਾ ਵਸਾਉਣਾ, ਡਰੇ ਹੋਏ ਲੋਕ।
ਕੰਗਣ ਸਾਰਿਆਂ ਨੂੰ ਚਾਹੂੰਗਾ ਇੱਕ ਵਾਰ ਖੜੇ ਹੋ ਕੇ ਉਹਨਾਂ ਨਾਮ ਤੇ ਤੁਸੀਂ ਤਾਲੀਆਂ ਵਜਾਉਣੀਆਂ। ਸਾਡੇ ਵਿੱਚ ਡਾਕਟਰ ਕਹਿਰ ਸਾਹਿਬ ਐਮਐਸ ਆਰਥੋ ਜੰਗਲ ਤੋਂ, ਔਰ ਉਹਨਾਂ ਦੇ ਨਾਲ ਸ਼੍ਰੀ ਰਵੀ ਕੁਮਾਰ ਦਲਤ ਜੀ, ਜਿਹੜੇ ਕਿ ਸ਼ਿਮਲਾ ਤੋਂ ਇੱਕ ਦੂਰ ਤੋਂ ਹਿਮਾਚਲ ਦੇ ਜਿਹੜੇ ਭੀਮ ਆਰਮੀ ਦੇ ਪ੍ਰਧਾਨ ਹੈ, ਉਹ ਵੀ ਆ ਚੁੱਕੇ ਹੈ। ਔਰ ਮਾਸਟਰ ਪ੍ਰਵਿੰਦਰ ਭਾਰਤੀ ਜੀ ਤੋਂ ਮਿਸਟਰ ਅਸ਼ਵਨੀ ਕੁਮਾਰ ਆਸ਼ੂ ਜੀ ਉਹਨਾਂ ਨੂੰ ਬੁੱਕੇ ਦੇ ਕੇ ਉਹਨਾਂ ਦਾ ਮਾਣ ਸਨਮਾਨ ਕਰ ਰਹੇ ਹੈ। ਚਲੋ ਹੈ ਤਾਂ ਕਿ ਸਾਡੇ ਸਮਾਜ ਦੇ ਅੱਗੇ ਲੀਡਰ, ਤਾਂ ਪਲੀਜ਼ ਖੜੇ ਹੋ ਕੇ ਇੱਕ ਵਾਰ ਜ਼ੋਰਦਾਰ ਤਾਲੀਆਂ ਜੈ ਭੀਮ। ਸਾਡੇ ਵਿੱਚ ਆ ਚੁੱਕੇ ਆ, ਪਲੀਜ਼ ਬੈਠ ਜਾਓ ਆਪਣੀ ਆਪਣੀ ਜਗ੍ਹਾ ਤੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਵਧੀਆ ਤੁਸੀਂ welcome ਕੀਤਾ ਹੈ। ਮਿਸਟਰ ਅਸ਼ੀਨਾ ਦਾ ਬੁੱਕੇ ਦੇ ਕੇ ਸਨਮਾਨ ਕੀਤਾ ਹੈ। ਸੋ ਬਹੁਤ ਦੂਰ ਤੋਂ, ਸ਼ਿਮਲਾ ਤੋਂ ਸਾਡੇ ਸ਼੍ਰੀ ਰਵੀ
ਲਾਈ ਆ ਜਨਤਾ ਇੰਨੀ ਕੁ ਪਾਗਲ ਹੋ ਗਈ ਰੋਟੀ ਵਿੱਚ, ਇੱਥੇ ਪਲੇਟਾਂ ਧੋਂਦੇ ਉੱਤੇ ਦੇ ਭਾਂਡੇ ਚੱਕ ਲਿਆਈ ਜਾਂਦੀ। ਬੁਰਾ ਹੀ ਹਾਲ ਹੈ ਜਨਤਾ ਦਾ, ਕਿਆ ਕਹਿ ਜੀ ਕਿਸੇ ਨੂੰ, ਬੁਰਾ ਹੀ ਹਾਲ ਹੈ। ਸਾਡੇ ਸੇਵਾਦਾਰ ਲੱਗੇ ਨੇ ਤਨ ਮਨ ਧਨ ਨਾਲ, ਪਰ ਜਨਤਾ ਕਿੱਥੇ ਟਲਦੀ। ਇਹਨਾਂ ਨੂੰ ਕਿਹਾ ਥੋੜੇ ਥੋੜੇ ਕਰਕੇ ਆ ਜਾਓ, ਹਟਦੇ ਹੀ ਨਹੀਂ ਲੋਕ, ਨੱਠੇ ਹੀ ਆਂਦੇ, ਨੱਠੇ ਹੀ ਆਂਦੇ। ਨੇਰੀਆਂ ਬੰਨੀਆਂ ਹੋਈਆਂ ਰੋਟੀ ਦੀਆਂ ਤਾਂ ਨੇਰੀਆਂ ਬੰਨੀਆਂ ਹੋਈਆਂ ਪੂਰੀਆਂ। ਪ੍ਰੋਗਰਾਮ ਹੋ ਗਿਆ ਜੀ ਖਤਮ। ਇਹ ਸਾਨੂੰ ਹੁਣ ਰੋਟੀ ਨਸੀਬ ਹੋ ਰਹੀ, ਇਹ ਦੇਖੋ ਦਾ ਐਂਡ। ਫਿਰ ਮਿਲਦੇ ਆ ਅਗਲੇ ਬਲੌਗ 'ਚੋਂ। ਅਗਲਾ ਬਲੌਗ ਹੁਣ ਲੇਟ ਹੀ ਆਊਗਾ ਕਿਉਂਕਿ ਇੱਕ ਦੋ ਮਹੀਨੇ ਤਾਂ ਹੁਣ ਪੇਪਰ ਹੀ ਚੱਲ ਰਹੇ।
ਵੈਰੀ ਸੂਨ ਬ੍ਰੋ।
ਚਾਲੀ ਦਿਨ ਪੇਪਰ ਚੱਲ ਰਹੇ, ਉਹ ਤੋਂ ਬਾਅਦ ਹੀ ਆਏਗਾ ਬਲੌਗ ਹੁਣ। ਭਾਜੀ, ਕਿੱਦਾਂ ਦਾ ਰਿਹਾ ਤੁਹਾਡਾ ਜਿਹੜਾ ਪ੍ਰੋਗਰਾਮ?
ਵਧੀਆ।
ਬਹੁਤ ਬੱਚਿਆਂ ਨੇ ਬਹੁਤ ਸੇਵਾ ਕੀਤੀ, ਸਾਰੇ ਸੇਵਾਦਾਰ। ਇਹ ਸਾਡੇ ਭਾਜੀ ਨੇ ਸਾਡੇ ਬਹੁਤ ਜ਼ਿਆਦਾ ਸੇਵਾ ਕੀਤੀ, ਭਾਜੀ ਹੋਰੀ ਪੂਰੇ ਐਨ ਪੂਰਾ ਸੇਵਾ ਪੂਰੀ ਨਿਭਾਈ ਗਈ। ਪ੍ਰੋਗਰਾਮ ਬਹੁਤ ਵਧੀਆ ਹੋ ਗਿਆ, ਬਸ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ, ਇੱਕਦਮ ਵਧੀਆ ਪ੍ਰੋਗਰਾਮ ਜਿਹਨੂੰ ਬੋਲਦੇ, ਸਿਰੇ ਵਾਲੀ ਗੱਲਬਾਤ।